ਰਿਆਤ ਬੈਡਮਿੰਟਨ ਅਕੈਡਮੀ ਸਮਰਾਲਾ ਦੀ ਗੁਰਸਿਮਰਤ ਕੌਰ ਚਾਹਲ ਪੁੱਤਰੀ ਕੁਲਵੀਰ ਸਿੰਘ ਚਾਹਲ ਨੇ Punjab State Sub Junior Ranking Badminton Tournament ਵਿੱਚ ਅੰਡਰ 17 ਕੁੜੀਆਂ ਦੀ ਸ਼੍ਰੇਣੀ ਵਿੱਚ ਸੋਨੇ ਦਾ ਤਗਮਾ ਜਿੱਤ ਕੇ ਸਭ ਦਾ ਮਨ ਮੋਹ ਲਿਆ। ਇਹ ਮੁਕਾਬਲਾ ਰਾਏਜ਼ਾਦਾ ਹੰਸਰਾਜ ਬੈਡਮਿੰਟਨ ਸਟੇਡੀਅਮ ਜਲੰਧਰ ਵਿੱਚ ਹੋਇਆ ਸੀ। ਗੁਰਸਿਮਰਤ ਕੌਰ ਦੀ ਇਸ ਸ਼ਾਨਦਾਰ ਕਾਮਯਾਬੀ ਵਿੱਚ ਰਿਆਤ ਬੈਡਮਿੰਟਨ ਅਕੈਡਮੀ ਦੇ ਸਮਰਾਲਾ ਖੇਤਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਉਸ ਨੇ ਹਰ ਮੈਚ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਕੇ ਵਿਰੋਧੀਆਂ ਨੂੰ ਹਰਾ ਕੇ ਸੋਨੇ ਦਾ ਤਗਮਾ ਆਪਣੇ ਨਾਂ ਕੀਤਾ ਹੈ। ਇਸ ਦੇ ਨਾਲ ਹੀ ਗੁਰਸਿਮਰਤ ਕੌਰ, ਗੁਰਲੀਨ ਕੌਰ ਪੁੱਤਰੀ ਨਰਿੰਦਰ ਸਿੰਘ ਢਿੱਲੋਂ ਨੇ ਅੰਡਰ 17 ਕੁੜੀਆਂ ਦੀ ਡਬਲ ਸ਼੍ਰੇਣੀ ਵਿੱਚ ਕਾਂਸੀ ਦਾ ਤਗਮਾ ਜਿੱਤ ਕੇ ਅਕੈਡਮੀ ਦੇ ਮਾਣ ਵਿੱਚ ਹੋਰ ਵਾਧਾ ਕੀਤਾ ਹੈ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਨਾਮ ਹੈ ਤੁਹਾਡਾ?
ਮੇਰਾ ਨਾਮ ਰੁਪਿੰਦਰ ਸਿੰਘ ਗਿੱਲ ਆ। ਇੱਥੇ ਰਿਆਤ ਹਾਲ ਆ ਜਿਹੜਾ ਬੈਡਮਿੰਟਨ ਅਕੈਡਮੀ ਹੈ ਇੱਥੇ, ਇਹ ਉੱਥੋਂ ਦੇ ਬੱਚੇ ਨੇ, ਇੱਥੇ ਪ੍ਰੈਕਟਿਸ ਕਰਦੇ ਨੇ ਹਰ ਰੋਜ਼ ਸਵੇਰੇ ਤੇ ਸ਼ਾਮ ਨੂੰ। ਗੁਰਮੁਖ ਸਰ ਨੇ ਕੋਚ ਇੱਥੇ ਤੇ ਨਾਲ ਉਹਨਾਂ ਦੇ ਮਦਦ ਕਰਦੇ ਨੇ ਅਜੇਪਾਲ ਜੀ। ਤੇ ਅੱਜ ਜਲੰਧਰ 'ਚ ਹੋਈਆਂ ਨੇ, ਸੰਪੰਨ ਹੋਈਆਂ ਨੇ Sub Junior Ranking Tournament state level ਦਾ। ਉਹ 'ਚ 15 ਤੇ 17 ਏਜ ਗਰੁੱਪ ਸੀਗਾ ਦੋਨਾਂ। ਤੇ ਸਾਡੀਆਂ ਬੱਚੀਆਂ ਨੇ ਇੱਕ ਗੁਰਸਿਮਰਤ ਕੌਰ ਉਹਦੇ ਵਿੱਚ ਫਸਟ ਆਈ ਆ ਤੇ ਡਬਲ ਜਿਹੜੀ ਇਹਨਾਂ ਦੋਨਾਂ ਨੇ ਲਾਈ ਸੀ, ਗੁਰਲੀਨ ਕੌਰ ਤੇ ਸਿਮਰਤ ਕੌਰ ਨੇ, ਉਹ 'ਚ ਥਰਡ ਪੋਜੀਸ਼ਨ ਹਾਸਲ ਕਰੀ ਆ। ਤੇ ਰੈਂਕਿੰਗ ਦਾ ਟੂਰਨਾਮੈਂਟ ਦੇ ਵਿੱਚ ਇਹ ਹੁਣ ਪੰਜਾਬ ਲੈਵਲ ਤੋਂ 1 ਨੰਬਰ ਤੇ ਆ ਗੁਰਸਿਮਰਤ ਕੌਰ। ਇੱਕ ਮਾਧਵ ਆ, ਉਹ ਥਰਡ ਪੋਜੀਸ਼ਨ ਆਈ ਆ। ਸਾਡਾ ਮੁੰਡਾ ਵੀ ਹੈਗਾ ਇੱਕ ਅੰਡਰ 17, ਉਹ ਵੀ ਥਰਡ ਪੋਜੀਸ਼ਨ, ਹਾਂ, ਅੰਡਰ 17। ਤਿੰਨ ਪੋਜੀਸ਼ਨਾਂ ਹਾਸਲ ਹੋਈਆਂ ਨੇ, ਬਹੁਤ ਵੱਡੀ ਗੱਲ ਆ। ਇੱਕ ਰੂਰਲ ਏਰੀਏ 'ਚ ਇਹ ਅਕੈਡਮੀ ਆ, ਨਹੀਂ ਆਮ ਹੁਣ ਤੱਕ ਵੱਡੇ ਸ਼ਹਿਰਾਂ 'ਚ ਇਹ ਬੱਚੇ ਖੇਡਦੇ ਸੀ। ਇਹ ਇਹਦੀ ਅਜੇਪਾਲ ਤੇ ਗੁਰਮੁਖ ਸਰ ਦੀ ਇਹ ਦੇਣ ਆ ਜਿਹੜੀ ਇੱਥੇ ਰੂਰਲ ਏਰੀਏ 'ਚ ਇਦਾਂ ਦੀ ਅਕੈਡਮੀ ਚਲਾ ਰਹੇ ਨੇ ਤੇ ਬੱਚੇ ਇੱਥੇ ਫਾਇਦਾ ਲੈ ਰਹੇ ਨੇ ਉਹਦਾ।
ਸਾਹਿਬ, ਦੇਖਿਆ ਜਾਵੇ ਬੈਡਮਿੰਟਨ ਵਰਗੀ ਗੇਮ ਨੂੰ ਕੋਈ ਖਾਸ ਨਹੀਂ ਦੇਖਿਆ ਜਾਂਦਾ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਇੰਡੀਵਿਜੂਅਲ ਗੇਮ ਆ ਇਹ, ਹੈ ਕੋਸਟਲੀ ਵੀ ਆ ਗੇਮ, ਐਦਾਂ ਦੀ ਗੱਲ ਨਹੀਂ ਹੈ। ਇਹ 'ਚ ਕੰਪੀਟੀਸ਼ਨ ਬਹੁਤ ਆ, ਪੈਸਾ ਵੀ ਆ, ਕੰਪੀਟੀਸ਼ਨ ਬਹੁਤ ਜ਼ਿਆਦਾ, ਕਿਉਂਕਿ ਸਾਊਥ ਦੇ ਜਾਂ ਹੋਰ ਗੋਪੀ ਚੰਦ ਜਿਹੜੇ ਵੱਡੇ ਵੱਡੇ ਰਹੇ ਨੇ ਪਲੇਅਰ, ਉਹਨਾਂ ਨੇ ਅਕੈਡਮੀਆਂ ਖੋਲ੍ਹੀਆਂ ਨੇ, ਲੋਕ ਉਧਰ ਨੂੰ ਪ੍ਰੈਫਰ ਕਰਦੇ ਨੇ। ਪਰ ਸਾਡੀ ਪੰਜਾਬ ਸਟੇਟ 'ਚ ਵੀ ਇਦਾਂ ਦੀ ਗੱਲ ਨਹੀਂ, ਬਹੁਤ ਚੰਗੇ ਬੱਚੇ ਨੇ ਜਿਹੜੇ ਚੰਗੀਆਂ ਮੱਲਾਂ ਮਾਰ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਦੇਖੋ ਇਹ ਵੀ ਨਾਮ ਰੋਸ਼ਨ ਕਰਨਗੇ।
ਮੇਰਾ ਨਾਮ ਗੁਰਸਿਮਰਤ ਹੈ ਤੇ ਮੈਂ ਲੁਧਿਆਣੇ ਦੇ ਸ਼ਹਿਰ ਸਮਰਾਲੇ ਦੀ ਹਾਂ। ਕੋਲ ਸਾਡਾ ਪਿੰਡ ਹੈ ਚਹਿਲਾਂ। ਮੈਂ ਰਿਆਤ ਬੈਡਮਿੰਟਨ ਹਾਲ ਵਿੱਚ ਖੇਡਦੀ ਹਾਂ। ਉੱਥੇ ਸਾਨੂੰ ਅਜੇਪਾਲ ਸਰ ਤੇ ਗੁਰਮੁਖ ਸਰ ਬੈਡਮਿੰਟਨ ਦੀ ਕੋਚਿੰਗ ਦਿੰਦੇ ਨੇ ਤੇ Sub junior Punjab ranking under 17 ਵਿੱਚ ਮੇਰਾ ਗੋਲਡ ਮੈਡਲ ਆਇਆ ਹੈ ਸਿੰਗਲ ਵਿੱਚ, ਤੇ ਡਬਲਸ ਦੇ ਵਿੱਚ ਮੇਰਾ ਤੇ ਮੇਰੀ ਪਾਰਟਨਰ ਗੁਰਲੀਨ ਕੌਰ ਦਾ ਬ੍ਰੌਂਜ਼ ਮੈਡਲ ਆਇਆ।
ਗੱਲ ਕਰੀਏ ਤਾਂ ਜਿਹੜੀ ਬੈਡਮਿੰਟਨ ਗੇਮ ਆ, ਤੁਸੀਂ ਸਟੇਟ ਲੈਵਲ ਤੇ ਵੀ ਖੇਲੇ ਹੋ ਜਾਂ ਨੈਸ਼ਨਲ ਲੈਵਲ ਤੇ ਵੀ ਖੇਲ ਚੁੱਕੇ ਹੋ?
ਮੈਂ ਨੈਸ਼ਨਲ ਲੈਵਲ ਗਈ ਸੀ ਪਿਛਲੇ ਸਾਲ ਤੇ ਇਸ ਵਾਰ ਵੀ ਜਾਊਂਗੀ। ਤੇ ਪਿਛਲੇ ਸਾਲ ਅਸੀਂ ਗਏ ਸੀ ਹੈਦਰਾਬਾਦ, ਉੱਥੇ ਵੀ ਸਾਡੀ ਕਾਫੀ ਵਧੀਆ ਪਰਫਾਰਮੈਂਸ ਸੀ ਤੇ ਅਸੀਂ ਕਾਫੀ ਜਗ੍ਹਾ ਤੇ ਜਾਂਦੇ ਰਹਿੰਦੇ ਹਾਂ, ਹੈਦਰਾਬਾਦ, ਜੈਪੁਰ, ਬੈਂਗਲੌਰ ਵਗੈਰਾ ਕਾਫੀ ਜਗ੍ਹਾ ਤੇ ਗਏ ਹਾਂ।
ਰੈਂਕ ਦੀ ਗੱਲ ਕਰੀਏ, ਇਸ ਵਾਰ ਤੁਸੀਂ ਫਸਟ ਆਏ ਹੋ, ਪਹਿਲਾਂ ਵੀ ਪੋਜੀਸ਼ਨ ਕਦੇ ਆਈ ਆ?
ਹਾਂਜੀ, ਅੰਡਰ 15 ਦੇ ਵਿੱਚ ਪਿਛਲੀ ਵਾਰ ਮੈਂ ਰੈਂਕਿੰਗ ਤੇ ਚੈਂਪੀਅਨਸ਼ਿਪ ਦੋਨੋਂ ਜਿੱਤੀ ਸੀ, ਡਬਲ ਵੀ ਤੇ ਸਿੰਗਲ ਵੀ।
ਬੱਚੇ ਬੈਡਮਿੰਟਨ ਵੱਲ ਬਹੁਤ ਘੱਟ ਜਿਹੜਾ ਰੁਝਾਨ ਆਪਣਾ ਦਿੰਦੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਬੱਚੇ ਬੈਡਮਿੰਟਨ ਕਾਫੀ ਘੱਟ ਚੂਜ਼ ਕਰਦੇ ਨੇ ਕਿਉਂਕਿ ਇੰਡੀਆ ਵਿੱਚ ਜ਼ਿਆਦਾਤਰ ਕ੍ਰਿਕਟ ਹੀ ਖੇਡਦੇ ਨੇ। ਮੈਂ ਕਹਿਣਾ ਚਾਹੂੰਗੀ ਕਿ ਸਾਰੇ ਸਪੋਰਟਸ ਨੂੰ ਇਕੁਅਲੀ ਗਿਣਨਾ ਚਾਹੀਦਾ ਹੈ ਤੇ ਕੋਈ ਵੀ ਇਸ ਗੱਲ ਨਹੀਂ ਹੈਗੀ ਕਿ ਬਹੁਤ ਮਹਿੰਗੀ ਗੇਮ ਆ, ਪਰ ਫਿਰ ਵੀ ਕਾਫੀ ਮਿਹਨਤ ਹੈ। ਤੇ ਮੈਂ ਕਹਿਣਾ ਚਾਹੂੰਗੀ ਕਿ ਇੱਕ ਲੋਕਲ ਲੈਵਲ ਤੇ ਜਿਹੜੀ ਅਕੈਡਮੀ ਖੁੱਲ੍ਹੀ ਹੋਈ ਹੈ, ਇਸ ਤਰ੍ਹਾਂ ਅਸੀਂ ਬਹੁਤ ਲੱਕੀ ਹਾਂ ਤੇ ਬਹੁਤ ਘੱਟ ਜਗ੍ਹਾ ਤੇ ਇਹ ਹੁੰਦਾ ਆ ਕਿ ਕਿਸੇ ਲੋਕਲ ਜਿਹੀ ਜਗ੍ਹਾ ਤੇ ਕੋਈ ਵੱਡੀ ਅਕੈਡਮੀ ਹੋਵੇ ਤੇ ਚੰਗੇ ਬੱਚੇ ਵੀ ਹੋਣ ਉਹ 'ਚ।
ਕਿਵੇਂ ਦੇਖਦੇ ਹੋ ਜਿੱਦਾਂ ਦੀ ਇਹ ਕਸਬੇ ਦੇ ਵਿੱਚ ਇੱਕ ਛੋਟੀ ਏਰੀਏ ਦੇ ਵਿੱਚ ਵੱਡੀ ਅਕੈਡਮੀ ਖੋਲ੍ਹੀ ਗਈ ਆ, ਬਾਕੀ ਜਗ੍ਹਾ ਜਿੱਥੇ ਨੇ ਵੱਡੇ ਸ਼ਹਿਰ ਨੇ ਉੱਥੇ ਜ਼ਿਆਦਾਤਰ ਹੁੰਦੀ ਹੈ, ਕਸਬਿਆਂ 'ਚ ਵੀ ਖੁੱਲ੍ਹਣੀਆਂ ਚਾਹੀਦੀਆਂ ਨੇ ਅਕੈਡਮੀਆਂ?
ਹਾਂਜੀ, ਮੈਂ ਕਹਿਣਾ ਚਾਹੁੰਦੀ ਹਾਂ ਕਿ ਹਰ ਇੱਕ ਬੱਚੇ ਨੂੰ ਵੀ ਖੇਲਣ ਦਾ ਮੌਕਾ ਆਉਣਾ ਚਾਹੀਦਾ। ਸਰਕਾਰ ਵੱਲੋਂ ਕਾਫੀ ਜਗ੍ਹਾ ਤੇ ਸਪੋਰਟਸ ਕੰਪਲੈਕਸ ਵਗੈਰਾ ਖੋਲ੍ਹੇ ਜਾਣੇ ਚਾਹੀਦੇ ਨੇ ਤਾਂ ਕਿ ਹਰ ਬੱਚੇ ਨੂੰ ਆਪਣਾ ਟੈਲੈਂਟ ਨਿਖਾਰਨੇ ਦਾ ਮੌਕਾ ਮਿਲੇ।
ਮੇਰਾ ਨਾਮ ਗੁਰਲੀਨ ਹੈ, ਮੈਂ ਸਮਰਾਲੇ ਦੀ ਰਹਿਣ ਵਾਲੀ ਹਾਂ।
ਜਿਹੜੀ ਇਹ ਅਕੈਡਮੀ ਹੈ, ਤੁਸੀਂ ਹੁਣ ਤੱਕ ਬੈਡਮਿੰਟਨ ਦੇ ਅਕੋਰਡਿੰਗ ਜਿਹੜੀ ਬੈਡਮਿੰਟਨ ਗੇਮ ਹੈ ਕਿੱਥੇ ਤੱਕ ਖੇਡ ਚੁੱਕੇ ਹੋ, ਕਿਵੇਂ ਰਹੀ ਹੈ ਤੁਹਾਡੀ?
ਮੈਂ ਨੈਸ਼ਨਲ ਲੈਵਲ ਤੱਕ ਖੇਡੀ ਹਾਂ। ਮੈਂ ਸੈਕਿੰਡ ਥਰਡ ਰਾਊਂਡ ਦੇ ਵਿੱਚ ਲੋਸ ਕੀਤੀ ਹੈ, ਪਰ ਮੇਰਾ ਐਕਸਪੀਰੀਅੰਸ ਵਧੀਆ ਰਿਹਾ ਹੈ।
ਗੱਲ ਕਰੀਏ ਸਟੇਟ ਦੀ ਤਾਂ ਹੁਣ ਵੀ ਸਟੇਟ ਦੇ ਚੱਲ ਰਹੇ ਸੀ, ਉਹ 'ਚ ਕਿਵੇਂ ਰਹੀ ਪੋਜੀਸ਼ਨ?
ਸਟੇਟ ਦੇ ਵਿੱਚ ਇਸ ਵਾਰ ਤਾਂ ਲੂਜ਼ ਕੀਤੀ ਹੈ, ਪਰ ਹਲੇ ਵੀ ਮੇਰੇ ਕੋਲ ਇੱਕ ਚਾਂਸ ਹੈ। ਨੈਕਸਟ ਟਾਈਮ ਮੈਂ ਹੋਊਗਾ ਮੇਰਾ ਵੀ ਮੈਂ ਫਾਈਨਲ ਹੀ ਖੇਡਾਂ।
ਕਿਵੇਂ ਦੇਖਦੇ ਹੋ ਜਿਹੜੀਆਂ ਅਕੈਡਮੀਜ਼ ਖੋਲ੍ਹੀਆਂ ਜਾਂਦੀਆਂ ਜ਼ਿਆਦਾਤਰ ਬੜੇ ਸ਼ਹਿਰਾਂ 'ਚ ਹੀ ਹੁੰਦੀਆਂ ਨੇ, ਕਸਬੇ ਵਿੱਚ ਬਹੁਤ ਘੱਟ ਹੁੰਦੀਆਂ ਨੇ ਤੇ ਬੱਚਿਆਂ ਦਾ ਜਿਹੜਾ ਰੁਝਾਨ ਆ ਉਹ ਵੀ ਬੈਡਮਿੰਟਨ ਗੇਮ ਵੱਲ ਬਹੁਤ ਘੱਟ ਹੁੰਦਾ, ਕਿਵੇਂ ਦੇਖਦੇ ਹੋ ਤੁਸੀਂ?
ਅਕੈਡਮੀਆਂ ਛੋਟੇ ਸ਼ਹਿਰਾਂ 'ਚ ਵੀ ਹੋਣੀਆਂ ਚਾਹੀਦੀਆਂ ਨੇ, ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ, ਜਿਨ੍ਹਾਂ ਦਾ ਸ਼ੌਂਕ ਹੈ ਉਹਨਾਂ ਨੂੰ ਵੀ ਹੁੰਦਾ ਵੀ ਸਾਨੂੰ ਵੀ ਖੇਡਣ ਲਈ ਮਿਲ ਰਿਹਾ ਵਾ। ਬੜੇ ਸ਼ਹਿਰਾਂ ਦੇ ਵਿੱਚ ਤਾਂ ਹਰੇਕ ਹੀ ਖੇਡ ਲੈਂਦਾ ਹੈ, ਹਰੇਕ ਕੋਲੇ ਪੈਸਾ ਹੁੰਦਾ ਹੈ। ਉਰੇ ਵੀ ਬੱਚੇ ਨੂੰ ਓਪਰਚੁਨਿਟੀ ਮਿਲੂਗੀ ਤਾਂ ਬੱਚੇ ਵੀ ਖੁਸ਼ ਹੋਣਗੇ।